ਹੈਲੋ ਜੀ, ਗੁੱਡ ਈਵਨਿੰਗ ਜੀ ਸਾਰਿਆਂ ਨੂੰ। ਤੇ ਇੱਥੇ ਹੈਗਾ ਸ਼ਾਮ ਦਾ ਟਾਈਮ ਜੀ, ਆਪਾਂ ਪਾ ਰਹੇ ਹਾਂ ਸ਼ਾਮ ਦੇ ਪਸ਼ੂਆਂ ਨੂੰ ਪੱਠੇ, ਜਾਣੀ ਕਿ ਚਾਰ ਕੁ ਵਜੇ ਦਾ ਟਾਈਮ ਹੈ। ਤੇ ਪਸ਼ੂ ਬੈਠੇ ਸੀਗੇ ਤੇ ਇੰਨੇ ਕੁ ਵਜੇ ਉੱਠਦੇ ਆ। ਤੁਹਾਨੂੰ ਪਤਾ ਹੀ ਹੈ ਮੀਂਹ ਕਾਫੀ ਪੈ ਰਿਹਾ ਹਨਾ, ਕਿਨਮਨ ਕਿਨਮਨ ਜੀ ਸਾਰੇ ਦਿਨ ਹੀ ਹੁੰਦੀ ਰਹਿੰਦੀ ਆ, ਪੂਰਾ ਦਿਨ ਤੇ ਪੂਰੀ ਰਾਤ ਹੁੰਦੀ ਰਹੀ। ਥੋੜਾ ਘਣਾ ਟਾਈਮ ਵਿੱਚੋਂ ਹਟਿਆ ਮੀਂਹ, ਤੇ ਮੀਂਹ ਬਹੁਤ ਜ਼ਿਆਦਾ ਪੈ ਰਿਹਾ ਤੇ ਹੜ੍ਹ ਆਏ ਹੋਏ ਆ, ਪਿੰਡਾਂ ਦੇ ਪਿੰਡ ਡੁੱਬੇ ਹੋਏ ਆ, ਬਹੁਤ ਸਾਰੇ ਬੇਜ਼ਬਾਨ ਪਸ਼ੂ ਹਨਾ ਵਿਚਾਰੇ ਭਾਵਾਂ ਦੀ ਖੁੱਲ੍ਹੇ ਹੀ ਛੱਡੇ ਸੀ, ਫਿਰ ਵੀ ਇੰਨੇ ਪਾਣੀ ਦੇ ਵਿੱਚ ਮਰ ਚੁੱਕੇ ਆ ਤੇ ਬਹੁਤ ਨੁਕਸਾਨ ਹੋ ਰਿਹਾ ਦੁਨੀਆ ਦੇ ਉੱਤੇ। ਵਾਹਿਗੁਰੂ ਭਲੀ ਕਰੇ ਸਭ ਦਾ, ਘਰ ਵਸਦਾ ਰਹੇ ਜੀ। ਬਹੁਤ ਔਖਾ ਜੀ ਘਰ ਛੱਡਣਾ, ਬਹੁਤ ਜ਼ਿਆਦਾ ਔਖਾ। ਪਸ਼ੂ ਡੰਗਰ ਕੋਈ ਵੀ ਚੀਜ਼ ਹੀ ਅੱਜ ਕੱਲ੍ਹ ਦੀ ਮਹਿੰਗਾਈ ਦੇ ਵਿੱਚ ਲੈਣੀ ਬਹੁਤ ਜ਼ਿਆਦਾ ਔਖੀ ਹੈ। ਪਰਮਾਤਮਾ ਮਿਹਰ ਕਰੇ ਜੀ, ਆਪਾਂ ਤਾਂ ਇਹੀ ਅਰਦਾਸ ਕਰਦੇ ਹਾਂ, ਪਰਮਾਤਮਾ ਸੁੱਖ ਸ਼ਾਂਤੀ ਰੱਖੇ ਜਗਤ ਦੇ ਉੱਪਰ।
ਪਹਿਲਾਂ ਵਧੀਆ ਹੁਣ ਬਾਹਲਾ ਹੁੰਦਾ, ਹੁਣ ਚੱਕਦੇ ਫਿਰਦੇ
ਤੇ ਬਹੁਤ ਜ਼ਿਆਦਾ ਔਖਾ ਜੀ, ਮੈਂ ਵੀਡੀਓ ਦੇਖਦੀ ਹੁੰਦੀ ਹਾਂ ਹਨਾ, ਤੇ ਬਹੁਤ ਜ਼ਿਆਦਾ ਪਸ਼ੂਆਂ ਦਾ ਨੁਕਸਾਨ ਹੋ ਰਿਹਾ ਤੇ ਬਹੁਤ ਜ਼ਿਆਦਾ ਲੋਕ ਰੋ ਰਹੇ ਆ ਹਨਾ, ਵੀ ਘਰ ਛੱਡਣਾ ਬਹੁਤ ਔਖਾ ਹੁੰਦਾ ਜੀ।
ਸ਼ੀਟ ਜਿਹੜੀ ਆ।
ਤੇ ਇੱਧਰ ਫਿਰੋਜ਼ਪੁਰ ਏਰੀਆ ਨਾ, ਜਿੱਧਰ ਹੜ੍ਹ ਦੇ ਦਰਿਆ ਦੇ ਵਿੱਚ ਇਲਾਕੇ, ਉੱਧਰ ਉੱਧਰ ਨੂੰ ਨਾ ਪਾਣੀ ਜ਼ਿਆਦਾ ਆਇਆ ਵਾ। ਤੇ ਭਾਵਾਂ ਦੀ ਉਹ ਦਰਿਆਈ ਪੈਲੀ ਸੀ ਜਾਂ ਬਿਨਾਂ ਦਰਿਆ ਪੈਲੀ ਤੋਂ ਵੀ ਬਹੁਤ ਜ਼ਿਆਦਾ ਨੁਕਸਾਨ ਹੋ ਰਿਹਾ ਤੇ ਬਹੁਤ ਜ਼ਿਆਦਾ ਔਖਾ ਹੁੰਦਾ ਜੀ, ਜਦੋਂ ਆਪਾਂ ਮਿਹਨਤ ਕਰਕੇ ਫਸਲ ਬੀਜੀ ਆ ਜਾਂ ਘਰ ਬਣਾਇਆ ਤੇ ਜੇ ਇਸ ਤਰ੍ਹਾਂ ਨੁਕਸਾਨ ਹੋ ਜਾਵੇ ਹਨਾ। ਤੇ ਜਦੋਂ ਝੋਨਾ ਲਾਈਦਾ ਉਦੋਂ ਤਾਂ ਹਨਾ ਪਾਣੀ ਦੀ ਲੋੜ ਹੁੰਦੀ ਆ, ਉਦੋਂ ਮੀਂਹ ਪਿਆ ਨਹੀਂ ਤੇ ਹੁਣ ਰੱਬ ਦੇ ਰੰਗ ਆ ਜੀ। ਤੇ ਹੁਣ ਦੇਖੋ ਕਿੰਨਾ ਮੀਂਹ ਪੈ ਗਿਆ। ਐਵੇਂ ਹੀ ਮੀਂਹ ਸਾਡੇ ਇੰਨਾ ਬਹੁਤਾ ਨਹੀਂ ਸੀਗਾ, ਪਰ ਫਿਰ ਵੀ ਰੱਬ ਦੀ ਰਜ਼ਾ ਹਨਾ, ਇੰਨਾ ਪਾਣੀ ਪਤਾ ਨਹੀਂ ਕਿੱਥੋਂ ਆਇਆ ਤੇ ਉਹ ਪਾਕਿਸਤਾਨ ਨੂੰ ਪਾਣੀ ਛੱਡਿਆ ਇੱਧਰ ਹਰੀਕੇ ਹੈਡ ਵੱਲੋਂ।
ਆਵਾਜ਼ ਵੀ ਤਾਂ ਤੇਰੀ ਬਹੁਤ
ਤੇ ਬਹੁਤ ਜ਼ਿਆਦਾ ਔਖਾ ਜੀ ਨਾ, ਇੰਨਾ ਮੋਹ ਆਉਂਦਾ ਪਸ਼ੂਆਂ ਦਾ।
ਤੈਨੂੰ ਆਵਾਜ਼ ਵੀ ਵਧੀਆ ਚੱਲਦੀ।
ਜਿਵੇਂ ਹੁਣ ਆਪਾਂ ਸਾਂਭਦੇ, ਸਾਰੀਆਂ ਮੇਰੀਆਂ ਭੈਣਾਂ ਵੀਰ ਪਸ਼ੂ ਡੰਗਰ ਕਿਸੇ ਦੇ ਇੱਕ, ਕਿਸੇ ਦੇ ਦੋ ਘਰੇ ਰੱਖੇ ਆ ਹਨਾ, ਆਪਾਂ ਆਪਦੀ ਜ਼ਰੂਰਤ ਵਾਸਤੇ ਰੱਖਦੇ ਆ ਤੇ ਆਪਣਾ ਥੋੜ੍ਹੀ ਜਿਹੀ ਸਹਾਇਕ ਧੰਦਾ ਵੀ ਆ ਹਨਾ, ਆਪਾਂ ਨੂੰ ਆੜ੍ਹਤੀਏ ਕੋਲੇ ਜਾਣ ਦੀ ਲੋੜ ਨਹੀਂ ਪੈਂਦੀ, ਪਸ਼ੂਆਂ ਪਸ਼ੂ ਘਰੇ ਰੱਖੇ ਆ ਤਾਂ ਤੇ ਆਪਣਾ ਲਗਾਅ ਹੋ ਜਾਂਦਾ ਹਰ ਇੱਕ ਚੀਜ਼ ਨਾਲ।
ਇੰਦਰ ਵੀ ਇੰਦਰ ਨੇ ਵੇਖੀ ਹੋਣੀ ਆ। ਤੈਨੂੰ ਪਤਾ ਗੱਲਾਂ ਕਰਦਾ।
ਤੇ ਸਾਡੇ ਇਲਾਕੇ ਦੇ ਵਿੱਚ ਇੱਧਰ ਫਿਰੋਜ਼ਪੁਰ ਦੇ ਵਿੱਚ ਵੀ ਬਹੁਤ ਸਾਰੇ ਪਿੰਡ ਆ। ਇੱਧਰ ਪਰਾਂ ਨੂੰ ਜਦੋਂ ਜਾਈਦਾ ਫਿਰੋਜ਼ਪੁਰ ਸ਼ਹਿਰ ਤੋਂ ਪਰਾਂ ਪਾਕਿਸਤਾਨ ਵੱਲ, ਤੇ ਬਹੁਤ ਸਾਰੇ ਇਲਾਕਿਆਂ ਦੇ ਵਿੱਚ ਪਾਣੀ ਆਇਆ, ਘਰਾਂ ਦੇ ਘਰ ਡੁੱਬ ਗਏ, ਪਸ਼ੂ ਡੰਗਰ ਰੁੜ ਗਏ, ਬਹੁਤ ਜ਼ਿਆਦਾ ਔਖਾ ਜੀ, ਘਰ ਡਿੱਗ ਪਏ ਕਿਸੇ ਦੇ ਹਨਾ। ਪਰਮਾਤਮਾ ਭਲੀ ਕਰੇ ਜੀ, ਪਰਮਾਤਮਾ ਸਭ ਦਾ ਸਭ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖੇ ਜੀ। ਤੇ ਤੁਸੀਂ ਵੀ ਦੱਸਿਓ ਤੁਸੀਂ ਕਿੱਥੋਂ ਕਿੱਥੋਂ ਮੇਰੀ ਵੀਡੀਓ ਦੇਖਦੇ ਆ ਤੇ ਕਿੱਥੇ ਕਿੱਥੇ ਜ਼ਿਆਦਾ ਪਾਣੀ ਆਇਆ। ਤੇ ਅਰਦਾਸ ਕਰੀਏ ਜੀ ਪਰਮਾਤਮਾ ਸਭ ਤੇ ਸੁੱਖ ਸ਼ਾਂਤੀ ਰੱਖੇ ਜੀ। ਘਰ ਬਣਾਉਣਾ ਬਹੁਤ ਜ਼ਿਆਦਾ ਔਖਾ ਵਾ। ਇੱਥੇ ਸਾਰਾ ਕੁਝ ਪਰਮਾਤਮਾ ਦਾ ਦਿੱਤਾ ਹੈ, ਪਰ ਕਿਣਮਣ ਕਿਣਮਣ ਦੇ ਨਾਲ ਵੀ ਕਈ ਵਾਰਾਂ ਪਸ਼ੂ ਡੰਗਰ ਦੇ ਵਿੱਚ ਆਉਣਾ ਵੀ ਔਖਾ ਹੋ ਜਾਂਦਾ ਵੀ ਉਡੀਕੀ ਤੇ ਵੀ ਹਟ ਜੇ ਤਾਂ ਫਿਰ ਆਪਾਂ ਪਸ਼ੂਆਂ ਵੱਲ ਚੱਲਦੇ ਹਾਂ। ਖਾ ਪਕਾ ਕੇ ਆਪਦਾ ਤਾਂ ਢਿੱਡ ਭਰ ਲਈਦਾ, ਪਰ ਪਸ਼ੂਆਂ ਦੀ ਟੈਨਸ਼ਨ ਹੋ ਜਾਂਦੀ ਆ ਤੇ ਬਹੁਤ ਜ਼ਿਆਦਾ ਔਖਾ ਜੀ, ਹਨਾ। ਜਿਨ੍ਹਾਂ ਦੇ ਵੀ ਸਾਰਾ ਸਮਾਨ ਹੀ ਅੰਦਰ ਪਿਆ ਖਰਾਬ ਹੋ ਗਿਆ, ਕਣਕਾਂ ਦੇ ਡਰਮ ਡਰੁਮ ਅੰਦਰ ਹੀ ਭਿੱਜ ਗਈ ਕਣਕ, ਉਹ ਕਿਹੜਾ ਗੰਦੇ ਪਾਣੀ ਵਾਲੀ ਆਪਾਂ ਹੁਣ ਵਰਤ ਸਕਦੇ ਹਾਂ ਜਾਂ ਸੁਕਾ ਸਕਦੇ ਹਾਂ। ਪਰ ਇਹ ਭਾਵੇਂ ਇਹ ਮਾਰ ਥੋੜ੍ਹੇ ਦਿਨਾਂ ਲਈ ਹੁੰਦੀ ਆ, ਪੰਜ ਦਸ ਦਿਨ, ਪੰਦਰਾਂ ਦਿਨ, ਪਰ ਨੁਕਸਾਨ ਬਹੁਤ ਵੱਡਾ ਕਰ ਜਾਂਦੀ ਹੈ ਜੀ, ਬਹੁਤ ਜ਼ਿਆਦਾ ਔਖਾ ਹੈ। ਤੇ ਇੱਧਰ ਜੀ ਆਪਾਂ ਬਾਹਰ ਦਾ ਦਿਖਾਉਣੇ ਤੁਹਾਨੂੰ ਹਾਲ ਵੀ ਬੱਦਲਵਾਈ ਬਣੀ ਆ, ਹਜੇ ਵੀ ਕਿਸੇ ਟਾਈਮ ਵੀ ਮੀਂਹ ਆ ਸਕਦਾ ਵਾ। ਤੇ ਕੱਲ੍ਹ ਸ਼ਾਮ ਨੂੰ ਛੇ ਵਜੇ ਸਟਾਰਟ ਹੋਇਆ ਤੇ ਸਵੇਰ ਛੇ ਵਜੇ ਹੀ ਬੰਦ ਹੋਇਆ। ਰਾਤ ਨੂੰ ਕਿਣ ਮਿਣ ਇੱਕ ਦੋ ਵਾਰਾਂ ਮੈਂ ਉੱਠੀ ਹੋ ਹੀ ਜਾਂਦੀ ਸੀਗੀ, ਪਰ ਪਤਾ ਨਹੀਂ ਵੀ ਸਾਰੀ ਰਾਤ ਪਿਆ ਕਿ ਨਹੀਂ, ਇੰਨਾ ਤਾਂ ਆਪਾਂ ਨੂੰ ਨਹੀਂ ਪਤਾ। ਪਰ ਉਹ ਇੱਕ ਦੋ ਵਾਰਾਂ ਮੈਂ ਉੱਠੀ ਰਾਤ ਨੂੰ ਪਸ਼ੂਆਂ ਨੂੰ ਗੇੜਾ ਮਾਰਨ ਤਾਂ ਮੀਂਹ ਪੈ ਰਿਹਾ ਸੀਗਾ। ਤੇ ਐਵੇਂ ਔਖਾ ਜੀ। ਤੁਸੀਂ ਵੀ ਜ਼ਰੂਰ ਅਰਦਾਸ ਕਰਿਓ ਪਰਮਾਤਮਾ ਭਲੀ ਕਰੇ, ਹਨਾ, ਸਭ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖੇ। ਤੇ ਬਹੁਤ ਜ਼ਿਆਦਾ ਔਖਾ ਜੀ ਮਾਲ ਡੰਗਰ ਲੈਣਾ, ਘਰ ਬਾਰ ਛੱਡਣਾ। ਤੇ ਇੱਥੇ ਹੁਣ ਆਪਾਂ ਤੂੜੀ ਪਾ ਲਈ ਸੀ ਤੇ ਆਪਾਂ ਵੰਡ ਰਲਾ ਰਹੇ ਹਾਂ। ਇੱਕ ਟਾਈਮ ਆਪਾਂ ਹਰਾ ਰਲਾ ਦਿੰਦੇ ਹਾਂ ਸਵੇਰ ਦੇ ਟਾਈਮ ਤੇ ਸ਼ਾਮ ਦੇ ਟਾਈਮ ਆਪਾਂ ਪਾ ਦਿੰਦੇ ਹਾਂ ਵੰਡ, ਤੂੜੀ, ਖਲ ਜਾਣੀ ਕਿ। ਤੇ ਊਂ ਤਾਂ ਇਹ ਦਾਣਾ ਪਾ ਕੇ ਮੇਰਾ ਜਿਹੜਾ ਬਚੇ ਹੁੰਦੇ ਪੱਠੇ ਸੁਬਾਹ ਪਾਣੀ ਧਾਣੀ ਪਿਆ ਕੇ ਬੰਨੀਆਂ ਹੁੰਦੀਆਂ, ਇਹਨਾਂ ਨੂੰ ਛੇਤੀ ਲੋੜ ਨਹੀਂ ਪੈਂਦੀ, ਪਰ ਫਿਰ ਵੀ ਦੋ ਟਾਈਮ ਪੱਠੇ ਤਾਂ ਆਪਾਂ ਨੂੰ ਪਾਉਣੇ ਪੈਂਦੇ ਆ ਜੀ। ਤੇ ਇੱਥੇ ਆਪਾਂ ਰਲਾ ਰਹੇ ਹਾਂ ਵੰਡ ਤੇ ਸਾਰਾ ਪਾਣੀ ਡੁੱਲ ਗਿਆ ਮੇਰੇ ਪੈਰਾਂ ਤੇ। ਚਲੋ ਜੀ ਆਪਾਂ ਵੰਡ ਰਲਾ ਦਈਏ। ਤੇ ਤੁਸੀਂ ਜ਼ਰੂਰ ਦੱਸਿਓ ਤੁਸੀਂ ਕਿੱਥੋਂ ਕਿੱਥੋਂ ਮੇਰੀ ਵੀਡੀਓ ਦੇਖਦੇ ਆ ਤੇ ਕਿੱਥੇ ਕਿੱਥੇ ਜ਼ਿਆਦਾ ਪਾਣੀ ਆਇਆ, ਕਿੱਥੇ ਕਿੱਥੇ ਨੁਕਸਾਨ ਹੋਇਆ, ਪਰਮਾਤਮਾ ਨੇ ਬਚਤ ਜਿੱਥੇ ਜਿੱਥੇ ਕੀਤੀ ਆ। ਪਰਮਾਤਮਾ ਸਭ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖੇ ਜੀ, ਇਹੋ ਜਿਹੇ ਹਾਲਾਤ ਕਦੇ ਨਾ ਬਣਨ। ਹਾੜ੍ਹ ਦੀ ਮਾਰ ਝੱਲਣੀ ਔਖੀ ਹੁੰਦੀ ਹੈ, ਸੋਕੇ ਦੀ ਤਾਂ ਹਜੇ ਫੇਰ ਵੀ ਬੰਦਾ ਜਰ ਲੈਂਦਾ, ਤੇ ਹਾੜ੍ਹ ਜਿਹੜਾ ਇਹ ਪਾਣੀ ਬਹੁਤ ਤੰਗ ਕਰਦਾ ਜੀ, ਤੁਹਾਨੂੰ ਸਾਰਿਆਂ ਨੂੰ ਹੀ ਪਤਾ। ਤੇ ਚਲੋ ਜੀ ਬੱਦਲਵਾਈ ਚੜ੍ਹੀ ਚੜ੍ਹ ਕੇ ਆ ਰਿਹਾ, ਪਤਾ ਨਹੀਂ ਮੀਂਹ ਫੇਰ ਪੈਣ ਲੱਗ ਜੇ। ਕਹਿੰਦੇ ਆ ਛੇ ਸੱਤ ਤਰੀਕ ਤੱਕ ਹਜੇ ਮੀਂਹ ਹੈਗਾ ਵਾ। ਤੇ ਹੁਣ ਆਪਾਂ ਇੱਥੇ ਰਲਾ ਕੇ ਲਾ ਲਈਏ ਵੰਡ। ਤੇ ਅੱਜ ਦੇ ਬਲੌਗ ਵਿੱਚ ਇੰਨਾ ਹੀ। ਤੁਹਾਨੂੰ ਮੇਰਾ ਬਲੌਗ ਕਿਸ ਤਰ੍ਹਾਂ ਦਾ ਲੱਗਦਾ ਹੁੰਦਾ ਜ਼ਰੂਰ ਕਮੈਂਟ ਕਰਕੇ ਦੱਸਿਆ ਕਰੋ ਜੀ। ਤੇ ਆਪਾਂ ਮਿਲਦੇ ਹਾਂ ਕਿਸੇ ਹੋਰ ਬਲੌਗ ਦੇ ਨਾਲ। ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਆਏ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨ ਦੇ ਨਾਲ ਨਾਲ ਹਾਈਪ ਵੀ ਕਰ ਲਿਓ।
ਕਿਉਂਕਿ ਹਾਈਪ ਦਾ ਆਪਸ਼ਨ ਆਪਾਂ ਨੂੰ ਮਿਲਿਆ ਹੋਇਆ ਤੇ ਹਾਈਪ ਕਰਕੇ ਉਹ ਪੁਆਇੰਟ ਮਿਲਦੇ ਆ ਜੀ। ਜ਼ਰੂਰ ਤੁਸੀਂ ਹਾਈਪ ਕਰ ਦਿਆ ਕਰੋ। ਹਫ਼ਤੇ ਵਿੱਚ ਤਿੰਨ ਵਾਰ ਤਿੰਨ ਵੀਡੀਓ ਤੋਂ ਹੀ ਆਪਾਂ ਕਰ ਸਕਦੇ ਹਾਂ, ਫਿਰ ਅਗਲੇ ਹਫ਼ਤੇ ਨਿਊ ਆਪਾਂ ਨੂੰ ਹਾਈਪ ਮਿਲਦਾ। Like done, subscribe, comment, share ਦੇ ਨਾਲ ਨਾਲ ਹਾਈਪ ਵੀ ਜ਼ਰੂਰ ਕਰ ਦਿਓ। ਠੀਕ ਹੈ ਜੀ, ਓਕੇ ਬਾਏ, ਮਿਲਦੇ ਹਾਂ ਕਿਸੇ ਹੋਰ ਵੀਡੀਓ ਜਾਂ ਬਲੌਗ ਦੇ ਨਾਲ। ਤੇ ਇੱਕ ਮੇਰੀ ਰਿਕੁਐਸਟ ਹੈ ਜੀ, ਤੁਸੀਂ ਵੀ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਜਿੱਥੇ ਪਾਣੀ ਆਇਆ, ਵਾਹਿਗੁਰੂ ਅੱਗੇ ਅਰਦਾਸ ਜ਼ਰੂਰ ਕਰਿਓ ਵੀ ਪਰਮਾਤਮਾ ਸੁੱਖ ਸ਼ਾਂਤੀ ਹੱਸਦੇ ਵਸਦੇ ਰਹਿਣ, ਪਰਮਾਤਮਾ ਸਭ ਤੇ ਸੁੱਖ ਸ਼ਾਂਤੀ ਰੱਖੇ। ਜਗਤ ਦੇ ਪਾਲਣਹਾਰੇ ਅੱਗੇ ਅਰਦਾਸ ਹੈ ਕਿ ਜਗਤ ਇਸੇ ਤਰ੍ਹਾਂ ਹੀ ਚੱਲਦਾ ਰਹੇ। ਓਕੇ ਜੀ, ਜ਼ਰੂਰ ਅਰਦਾਸ ਕਰਿਓ, ਮੇਰੀ ਇੱਕ ਰਿਕੁਐਸਟ ਹੈ, ਪਰਮਾਤਮਾ ਸਭ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖੇ ਤੇ ਹੜ੍ਹ ਵਰਗੇ ਹਾਲਾਤ ਕਦੇ ਵੀ ਨਾ ਬਣਨ, ਕਿਤੇ ਵੀ ਨਾ ਬਣਨ।